ਮੋਹਾਲੀ ਦੇ ਡੇਰਾ ਬੱਸੀ 'ਚ ਗਾਇਕ ਨਵਜੋਤ ਸਿੰਘ ਵਿਰਕ ਦੇ ਕਤਲ ਦੀ ਗੁੱਥੀ ਨੂੰ ਪੁਲਿਸ ਨੇ ਸੁਲਝਾ ਲਿਆ ਹੈ। ਇਸ ਮਾਮਲੇ ਵਿੱਚ ਇੱਕ ਮੁਲਜ਼ਮ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਮਈ ਦੋ ਹਜ਼ਾਰ ਅਠਾਰਾਂ ਵਿੱਚ ਗਾਇਕ ਨਵਜੋਤ ਦਾ ਕਤਲ ਹੋਇਆ ਸੀ। ਪੁਲਿਸ ਮੁਤਾਬਕ ਦੋ ਮੁਲਜ਼ਮਾਂ ਨੇ ਗੱਡੀ ਖੋਹਣ ਦੇ ਚੱਕਰ 'ਚ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਸੀ। ਇੱਕ ਮੁਲਜ਼ਮ ਦੀ ਮੌਤ ਹੋ ਚੁੱਕੀ ਹੈ ਅਤੇ ਇੱਕ ਨੂੰ ਪੁਲਿਸ ਨੇ ਹੁਣ ਗ੍ਰਿਫਤਾਰ ਕਰ ਲਿਆ ਹੈ।
Mohali Police ਨੂੰ ਕੱਲ੍ਹ ਇੱਕ ਵੱਡੀ ਸਫਲਤਾ ਮਿਲੀ, ਜਿਹਦੇ ਵਿੱਚ ਦੋ ਹਜ਼ਾਰ ਅਠਾਰਾਂ ਦੇ ਵਿੱਚ ਇੱਕ ਸੈਂਸੇਸ਼ਨਲ ਮਰਡਰ ਕੇਸ ਹੋਇਆ ਸੀਗਾ। ਅ, ਇਹਦੇ ਵਿੱਚ ਨਵਜੋਤ ਸਿੰਘ ਵਿਰਕ ਅ, ਈਸਾਪੁਰੀਆ ਨਾਮ ਦੇ ਇੱਕ Singer ਸੀਗੇ, ਬਡਿੰਗ Singer ਸੀਗੇ ਤੇ ਅ, ਉਹ ਉਮਰ ਕਰੀਬ ਬਾਈ ਸਾਲ ਸੀ ਉਹਨਾਂ ਦੀ ਤੇ ਉਹਨਾਂ ਦਾ ਮਰਡਰ ਕਰ ਦਿੱਤਾ ਗਿਆ ਸੀਗਾ। ਤੇ ਉਹ ਜਿਹੜਾ ਕੇਸ ਸੀਗਾ, ਪਿਛਲੇ ਪੰਜ ਸਾਢੇ ਪੰਜ ਸਾਲਾਂ ਤੋਂ ਉਹ ਅਨਟਰੇਸ ਪਿਆ ਸੀਗਾ ਤੇ ਸਾਨੂੰ ਕੁਝ ਟੈਕਨੀਕਲ ਲੀਡਸ ਪਲੱਸ ਕੁਛ ਕੁਛ ਹਿਊਮਨ ਇੰਟੈਲੀਜੈਂਸ ਦੇ ਬੇਸਿਸ ਤੇ ਕੁਛ ਜਿਹੜੀਆਂ ਲੀਡ ਸੀ, ਉਹਨੂੰ ਫੋਲੋ ਕਰ ਰਹੇ ਸੀ ਅਸੀਂ ਕੁਛ ਟਾਈਮ ਤੋਂ। ਤੇ ਉਹ ਲੀਡਸ ਫੋਲੋ ਕਰਦੇ ਕਰਦੇ ਸਾਨੂੰ ਜਿਹੜੇ ਬੰਦੇ ਇਹ 'ਚ ਮਰਡਰ 'ਚ ਇਨਵੋਲਵਡ ਸੀਗੇ, ਉਹ ਦੋਨੋਂ ਬੰਦੇ ਆਇਡੈਂਟੀਫਾਈ ਹੋ ਗਏ। ਉਹ ਦੋਨਾਂ ਚੋਂ ਇੱਕ ਸੌਰਵ ਨਾਮ ਦਾ ਵਿਅਕਤੀ ਹੈ, ਜਿਹਦੀ ਕਿ ਮੌਤ ਹੋ ਚੁੱਕੀ ਹੈ, ਤੇ ਜਿਹੜਾ ਦੂਸਰਾ ਅਭਿਸ਼ੇਕ ਉਰਫ ਰਜਤ ਰਾਣਾ ਹੈ, ਇਹਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਅ, ਇਹ ਦੋਨੋਂ ਦੋਨਾਂ ਨੇ ਮਰਡਰ ਇਹ ਕਰੀਬ ਸ- ਇਹ ਸਤਾਈ ਮਈ ਦੋ ਹਜ਼ਾਰ ਅਠਾਰਾਂ ਦੀ ਰਾਤ ਦੀ ਗੱਲ ਹੈ, ਜਦੋਂ ਰਾਤ ਨੂੰ ਇਹ ਅ, ਗਾਇਕੀ ਦੀ ਕਲਾਸ ਤੋਂ ਬਾਅਦ ਵਾਪਸ ਆ ਰਹੇ ਸੀਗੇ ਤਾਂ ਬਰਵਾਲਾ ਰੋਡ ਤੇ ਇਹਨਾਂ ਨੂੰ ਇਹ ਦੋਨੋਂ ਬੰਦੇ ਜਿਹੜੇ ਸੀਗੇ ਅਕਿਊਜ਼ਡ, ਇਹ ਇਹ ਟੱਕਰ ਗਏ ਉੱਥੇ ਤੇ ਇਹਨਾਂ ਨੇ ਗੱਡੀ ਖੋਹਣ ਦੀ ਕੋਸ਼ਿਸ਼ ਕੀਤੀ ਪਿਸਟਲ ਪੁਆਇੰਟ ਤੇ। ਜਦੋਂ ਗੱਡੀ ਖੋਹਣ ਦੀ ਕੋਸ਼ਿਸ਼ ਕੀਤੀ ਤੇ ਜਿਹੜਾ ਇਹ ਸੌਰਵ ਸੀਗਾ, ਇਹ ਨਸ਼ੇ ਦਾ ਆਦੀ ਸੀਗਾ, ਤਾਂ ਇਹਨਾਂ ਦੀ ਆਪਸ 'ਚ ਸਕਫ ਸਕਫਲ ਹੋ ਗਈ। ਜਦੋਂ ਸਕਫਲ ਹੋਈ ਤਾਂ ਇਹ ਸੌਰਵ ਨੂੰ ਧੱਕਾ ਮਾਰ ਕੇ ਇਹਨਾਂ ਨੇ ਨੀਚੇ ਸਿੱਟ ਲਿਆ। ਤਾਂ ਇਹ ਦੋਨਾਂ ਬੰਦਿਆਂ ਨੇ ਫਿਰ ਅ, ਅੰਧਾਧੁੰਦ ਗੋਲੀਆਂ ਚਲਾਉਣੀਆਂ ਸ਼ੁਰੂ ਕੀਤੀਆਂ ਤੇ ਕਰੀਬ ਚਾਰ ਤੋਂ ਪੰਜ ਗੋਲੀਆਂ ਜਿਹੜੀਆਂ ਸੀਗੀਆਂ, ਉਹ ਅ, ਜਿਹੜੇ ਵਿਕਟਿਮ ਹੈ ਉਹਦੇ ਬਾਡੀ ਦੇ ਉੱਤੇ ਵੱਜੀਆਂ ਸੀਗੀਆਂ ਤੇ ਇਮੀਡੀਏਟਲੀ ਉਹਨਾਂ ਦੀ ਡੈਥ ਹੋ ਗਈ ਸੀ। ਜਦੋਂ ਘਰੇ ਵਾਪਸ ਨਹੀਂ ਪਹੁੰਚੇ ਤਾਂ ਘਰ ਦੇ ਲੱਭਦੇ ਹੋਏ ਉਸ ਪੁਆਇੰਟ ਤੱਕ ਪਹੁੰਚ ਗਏ, ਜਿੱਥੇ ਕਿ ਇਹ ਅ, ਜਿਹੜਾ ਬਾਡੀ ਉਹਨਾਂ ਨੂੰ ਮਿਲੀ ਤੇ ਇਹ ਕਾਫੀ ਇਹ 'ਚ ਕੋਸ਼ਿਸ਼ ਹੋਈ ਪਰ ਇਹ ਟਰੇਸ ਨਹੀਂ ਹੋ ਪਾਇਆ। ਤੇ ਅ, ਸਾਨੂੰ ਸਾਡੀ ਟੀਮ ਨੇ ਕਾਫੀ ਮਿਹਨਤ ਕਰਕੇ ਇਹ ਕੇਸ ਜਿਹੜਾ ਹੈਗਾ ਇਹਨੂੰ ਟਰੇਸ ਕੀਤਾ ਤੇ ਇਹ ਅ, ਜਿਹੜਾ ਬੰਦਾ ਇਹ 'ਚ ਇਨਵੋਲਵਡ ਹੈਗਾ, ਉਹਨੂੰ ਫੜਨ ਦੇ ਵਿੱਚ ਕਾਮਯਾਬੀ ਹਾਸਲ ਕੀਤੀ। ਇਹ ਜਿਹੜੇ ਬੰਦਾ ਫੜੇ ਗਏ, ਜਿਹੜਾ ਬੰਦਾ ਇਹ ਇਹ ਦੋਸਤ ਸੀਗੇ, ਇਹ ਇੱਕ ਰਾਹੁਲ ਖੱਟਾ ਗੈਂਗ ਸੀਗਾ ਯੂਪੀ ਦਾ, ਇਹ ਉਸ ਗੈਂਗ ਦੇ ਮੈਂਬਰ ਸੀ ਤੇ ਇਹਨਾਂ ਨੇ ਇਹ ਗੱਡੀ ਜਿਹੜੀ ਸਨੈਚ ਕੀਤੀ ਸੀਗੀ, ਇਹਨੂੰ ਅੱਗੇ ਇੱਕ ਜਿਹੜੀ ਯੂਪੀ ਤੇ ਹਰਿਆਣਾ ਦੇ ਵਿੱਚ ਉਸ ਟਾਈਮ ਦੌਰਾਨ ਇੱਕ ਗੈਂਗ ਦੇ ਆਪਸ ਦੇ ਵਿੱਚ ਟਸਲ ਚੱਲਦੀ ਪਈ ਸੀਗੀ, ਤਾਂ ਉਸ ਇੱਕ ਵਾਰਦਾਤ ਦੇ ਰਿਗਾਰਡਿੰਗ ਯੂਜ਼ ਕਰਨਾ ਸੀ ਇਸ ਗੱਡੀ ਨੂੰ ਤੇ ਅ, ਉਸ ਅ, ਗੱਡੀ ਨੂੰ ਵਾਰਦਾਤ ਦੌਰਾਨ ਯੂਜ਼ ਕਰਨ ਦੇ ਮਕਸਦ ਲਈ ਇਹ ਲੁੱਟ ਖੋਹ ਜਿਹੜੀ ਕਾਰ ਦੀ ਕੀਤੀ ਗਈ ਸੀ।